ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਬਹੁਤ ਹੀ ਹੈਲਦੀ ਤੇ ਡਿਲੀਸ਼ੀਅਸ ਬੇਸਨ ਦੇ ਚਿੱਲੇ ਦੀ recipe. ਇਹ ਬੇਸਨ ਦਾ ਚਿੱਲਾ ਖਾਣਾ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ, ਖਾਸ ਕਰਕੇ ਬੱਚੇ ਤਾਂ ਇਸ ਨੂੰ ਬਹੁਤ ਹੀ ਸ਼ੌਂਕ ਦੇ ਨਾਲ ਖਾਂਦੇ ਹਨ। ਤੇ ਚਲੋ ਸ਼ੁਰੂ ਕਰਦੇ ਹਾਂ ਬੇਸਨ ਦੇ ਚਿੱਲਾ ਬਣਾਉਣ ਦੀ recipe. ਚਿੱਲਾ ਬਣਾਉਣ ਲਈ ਇੱਥੇ ਆਪਾਂ 1 ਕੱਪ ਬੇਸਨ ਲਿਆ। ਇੱਥੇ ਬੇਸਨ ਆਪਾਂ ਬਰੀਕ ਲਿਆ ਤੇ ਇਹਨੂੰ ਛਾਣ ਕੇ ਲਿਆ। ਤੇ ਹੁਣ ਇਹਦੇ ਵਿੱਚ ਆਪਾਂ ਕੋਈ ਸਬਜ਼ੀਆਂ ਐਡ ਕਰਾਂਗੇ। 2 ਚਮਚ ਇੱਥੇ ਆਪਾਂ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਲਈ ਹੈ। 2 ਚਮਚ ਇੱਥੇ ਆਪਾਂ ਟਮਾਟਰ ਬਰੀਕ ਕੱਟਿਆ ਹੋਇਆ ਲਿਆ ਤੇ 1 ਚਮਚ ਆਪਾਂ ਇੱਥੇ ਹਰਾ ਕੱਟਿਆ ਹੋਇਆ ਪਿਆਜ਼ ਬਰੀਕ ਲਿਆ। ਨਾਲ ਹੀ ਇੱਥੇ ਆਪਾਂ 2 ਹਰੀ ਮਿਰਚ ਲਈ ਹੈ ਤੇ 1 ਲਾਲ ਮਿਰਚ ਕੱਟੀ ਬਰੀਕ ਲਈ ਤੇ 1 ਚਮਚ ਆਪਾਂ ਹਰਾ ਧਨੀਆ ਕੱਟਿਆ ਹੋਇਆ ਲਿਆ ਤੇ 1 ਚਮਚ ਇਹਦੇ ਵਿੱਚ ਆਪਾਂ ਕਸੂਰੀ ਮੇਥੀ ਦਾ ਪਾਵਾਂਗੇ। ਅੱਧਾ ਚਮਚ ਨਮਕ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਤੇ ਆਪਾਂ ਅਜਵਾਇਣ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਅੱਧਾ ਚਮਚ ਭੁੰਨਿਆ ਹੋਇਆ ਕੁੱਟਿਆ ਬਰੀਕ ਜੀਰਾ, ਅੱਧਾ ਚਮਚ ਧਨੀਆ ਪਾਊਡਰ, 2 ਚੁਟਕੀ ਇੱਥੇ ਆਪਾਂ ਹਲਦੀ ਪਾਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਬੇਸਨ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਵਾਂਗੇ। ਅੱਧਾ ਚਮਚ ਇਹਦੇ ਵਿੱਚ ਆਪਾਂ ਚਾਟ ਮਸਾਲਾ ਪਾਤਾ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਬੇਸਨ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਕੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇੱਕ ਸਮੂਥ ਜਿਹਾ ਬੈਟਰ ਤਿਆਰ ਕਰ ਲਵਾਂਗੇ। ਪਾਣੀ ਪਾ ਕੇ ਬੇਸਨ ਨੂੰ ਚੰਗੀ ਤਰ੍ਹਾਂ ਫੈਟ ਲੈਣਾ ਤਾਂ ਕਿ ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਬੇਸਨ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਹੋ ਕੇ ਫਲਫੀ ਹੋ ਜਾਵੇ। ਤੇ ਇੱਥੇ ਚਮਚ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ। ਇਹ ਪਹਿਲਾਂ ਪਾਉਣ ਦਾ ਯਾਦ ਭੁੱਲ ਗਿਆ ਸੀ। ਤੇ ਇਹਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਢੱਕ ਕੇ ਇਹਨੂੰ 10 ਮਿੰਟ ਵਾਸਤੇ ਰੈਸਟ ਲਈ ਰੱਖ ਦੇਵਾਂਗੇ। 10 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ ਤੇ ਬੇਸਨ ਦਾ ਬੈਟਰ ਆਪਣਾ ਬਿਲਕੁਲ ਚਿੱਲੇ ਵਾਸਤੇ ਪਰਫੈਕਟ ਤਿਆਰ ਹੋ ਗਿਆ। ਤੇ ਚਲੋ ਹੁਣ ਆਪਾਂ ਚਿੱਲੇ ਬਣਾਉਣੇ ਸ਼ੁਰੂ ਕਰਦੇ ਹਾਂ। ਚਿੱਲਾ ਬਣਾਉਣ ਲਈ ਇੱਥੇ ਇੱਕ ਪੈਨ ਆਪਾਂ ਗੈਸ ਤੇ ਰੱਖ ਲਿਆ ਤੇ ਉਹਦੇ ਤੇ ਆਪਾਂ ਬਰੱਸ਼ ਦੀ ਸਹਾਇਤਾ ਦੇ ਨਾਲ ਤੇਲ ਸਪਰੈਡ ਕਰ ਦੇਵਾਂਗੇ। ਗੈਸ ਇੱਥੇ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ। ਤੇ ਹੁਣ ਬੈਟਰ ਜਿਹੜਾ ਬਣਾਇਆ ਆਪਾਂ ਬੇਸਨ ਦਾ, ਤਾਂ ਉਹਨੂੰ ਥੋੜ੍ਹਾ ਥੋੜ੍ਹਾ ਚਮਚ ਦੇ ਨਾਲ ਇਸ ਤਰ੍ਹਾਂ ਪਾਉਂਦੇ ਹੋਏ ਨਾ ਨਾਲ ਦੀ ਨਾਲ ਹੀ ਫੈਲਾ ਦੇਵਾਂਗੇ।
ਤੇ ਮੀਡੀਅਮ ਸਾਈਜ਼ ਦੇ ਆਪਾਂ ਚਿੱਲੇ ਤਿਆਰ ਕਰ ਲਵਾਂਗੇ। ਇਹਨੂੰ ਨਾਲ ਦੀ ਨਾਲ ਫੈਲਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਬੇਸਨ ਦੇ ਚਿੱਲੇ ਜਿਹੜੇ ਆਪਣੇ ਉਹ ਪਤਲੇ ਤੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣ। ਤੇ ਨਾਲ ਹੀ ਆਪਾਂ ਇੱਥੇ ਬਰੱਸ਼ ਦੀ ਸਹਾਇਤਾ ਨਾਲ ਸਾਈਡਾਂ ਤੇ ਥੋੜਾ ਤੇਲ ਇਸ ਤਰ੍ਹਾਂ ਲਗਾ ਦੇਵਾਂਗੇ ਤਾਂ ਕਿ ਆਪਾਂ ਨੂੰ ਚਿੱਲਾ ਪਲਟਣ ਦੇ ਵਿੱਚ ਆਸਾਨੀ ਹੋਵੇ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਤੋਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਇੱਕ ਸਾਈਡ ਤੋਂ ਆਪਣਾ ਚਿੱਲਾ ਡਰਾਈ ਹੋ ਗਿਆ ਤੇ ਹੁਣ ਇਹਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਤੇ ਦੂਸਰੀ ਸਾਈਡ ਤੋਂ ਦੇਖੋ ਕਿੰਨਾ ਵਧੀਆ ਕ੍ਰਿਸਪੀ ਤੇ ਗੋਲਡਨ ਕਲਰ ਦਾ ਚਿੱਲਾ ਹੋ ਗਿਆ ਆਪਣਾ। ਇਹਨੂੰ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਤੇ ਹਲਕਾ ਜਿਹਾ ਉੱਤੇ ਬਰੱਸ਼ ਦੇ ਨਾਲ ਤੇਲ ਲਗਾ ਦੇਵਾਂਗੇ ਤਾਂ ਕਿ ਉੱਪਰੋਂ ਕ੍ਰਿਸਪੀ ਬਣ ਜੇ ਤੇ ਅੰਦਰੋਂ ਤੇ ਚਿੱਲਾ ਨਰਮ ਹੀ ਰਹੂਗਾ ਆਪਣਾ। ਤੇ ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਇਸ ਸਾਈਡ ਤੇ ਵੀ ਆਪਾਂ ਬਰੱਸ਼ ਦੀ ਸਹਾਇਤਾ ਨਾਲ ਹਲਕਾ ਜਿਹਾ ਆਇਲ ਲਗਾ ਦੇਵਾਂਗੇ। ਇਹ ਚਿੱਲਾ ਜਿੰਨੇ ਖਾਣ ਵਿੱਚ ਸਵਾਦ ਹੁੰਦਾ ਉਨਾ ਹੀ ਹੈਲਦੀ ਹੁੰਦਾ, ਕਿਉਂਕਿ ਬੇਸਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਨਾ, ਤੇ ਬੱਚਿਆਂ ਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਜਿਵੇਂ ਆਪਾਂ ਮੈਗੀ ਪਾਸਤੇ ਖਾਂਦੇ ਆ ਤੇ ਉਸ ਦੇ ਨਾਲੋਂ ਤੇ ਚਿੱਲੇ ਬਹੁਤ ਜ਼ਿਆਦਾ ਵਧੀਆ ਹੈਲਦੀ ਹੁੰਦੇ ਹਨ। ਤੇ ਆਪਣਾ ਚਿੱਲਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਇਸੇ ਤਰ੍ਹਾਂ ਆਪਾਂ ਦੂਸਰਾ ਚਿੱਲਾ ਬਣਾ ਲਵਾਂਗੇ। ਸੇਕ ਇੱਥੇ ਮੀਡੀਅਮ ਰੱਖਣਾ, ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣਾ ਤੇ ਬਹੁਤ ਘੱਟ ਵੀ ਨਹੀਂ ਰੱਖਣਾ, ਤਾਂ ਕਿ ਆਪਣੇ ਚਿੱਲੇ ਅੰਦਰ ਤੱਕ ਪੂਰੀ ਤਰ੍ਹਾਂ ਪੱਕ ਜਾਣ। ਤੇ ਚਿੱਲੇ ਦੀ ਥਿਕਨੈਸ ਵੀ ਇੰਨੀ ਕੁ ਰੱਖਣੀ ਹੈ ਕਿ ਚਿੱਲਾ ਬਹੁਤ ਜ਼ਿਆਦਾ ਕ੍ਰਿਸਪੀ ਬਣੇ। ਜਿੱਥੇ ਇੱਕ ਪਾਸੇ ਡਰਾਈ ਹੋ ਜਾਏਗਾ ਤੇ ਫਿਰ ਆਪਾਂ ਚਿੱਲੇ ਨੂੰ ਦੂਸਰੀ ਸਾਈਡ ਪਲਟ ਦੇਵਾਂਗੇ। ਇਸ ਚਿੱਲੇ ਦੇ ਵਿੱਚ ਤੁਸੀਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਜਿੱਦਾਂ ਬਰੀਕ ਕੱਟ ਕੇ ਗੋਭੀ ਪਾ ਸਕਦੇ ਹੋ, ਪੱਤਾ ਗੋਭੀ ਪਾ ਸਕਦੇ ਹੋ। ਸਬਜ਼ੀਆਂ ਤੁਸੀਂ ਆਪਦੀ ਮਰਜ਼ੀ ਮੁਤਾਬਕ ਗਾਜਰ ਕੱਦੂਕਸ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਹੈਲਦੀ ਵੇ ਨਾਲ ਤਿਆਰ ਹੁੰਦੇ ਹਨ ਚਿੱਲੇ, ਕਿਉਂਕਿ ਇਹਨੂੰ ਆਪਾਂ ਬਹੁਤ ਹੀ ਘੱਟ ਤੇਲ ਦੇ ਨਾਲ ਬਣਾ ਰਹੇ ਹਾਂ। ਤੇ ਇਸੇ ਤਰ੍ਹਾਂ ਅਲਟ ਪਲਟ ਕਰਦੇ ਹੋਏ ਆਪਾਂ ਸਾਰੇ ਚਿੱਲੇ ਤਿਆਰ ਕਰ ਲਵਾਂਗੇ। ਬਰੱਸ਼ ਦੀ ਸਹਾਇਤਾ ਨਾਲ ਬਹੁਤ ਹੀ ਹਲਕਾ ਆਪਾਂ ਤੇਲ ਲਗਾ ਰਹੇ ਹਾਂ ਇਹਦੇ ਉੱਪਰ, ਤੇ ਇਹਨੂੰ ਹਲਕਾ ਹਲਕਾ ਦਬਾ ਕੇ ਆਪਾਂ ਪਕਾਵਾਂਗੇ ਤਾਂ ਕਿ ਅੰਦਰ ਤੱਕ ਵਧੀਆ ਪੱਕ ਜਾਵੇ।
ਤੇ chilla ਆਪਣਾ ਇਹ ਵੀ ਬਣ ਕੇ ਬਿਲਕੁਲ ਤਿਆਰ ਹੈ। ਤੇ ਇਸੇ ਤਰ੍ਹਾਂ ਆਪਾਂ ਸਾਰੇ ਚਿੱਲੇ ਬਣਾ ਕੇ ਤਿਆਰ ਕਰ ਲਵਾਂਗੇ। ਤੇ ਚਿੱਲੇ ਆਪਣੇ ਇੱਥੇ ਬਣ ਕੇ ਸਾਰੇ ਤਿਆਰ ਹੋ ਗਏ ਹਨ ਤੇ ਇਹਨਾਂ ਨੂੰ ਆਪਾਂ ਇੱਥੇ ਸੌਸ ਦੇ ਨਾਲ ਸਰਵ ਕੀਤਾ। ਇਹ ਚਿੱਲੇ ਖਾਣ ਦੇ ਵਿੱਚ ਜਿੰਨੇ ਟੇਸਟੀ ਹੁੰਦੇ ਹਨ, ਆਪਣੀ ਸਿਹਤ ਵਾਸਤੇ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੇ ਹਨ। ਤੇ ਇਹ chilla ਤੁਸੀਂ ਬ੍ਰੇਕਫਾਸਟ ਵਿੱਚ ਲਓ, ਬੱਚਿਆਂ ਨੂੰ ਟਿਫਨ ਵਿੱਚ ਦਿਓ। ਤੇ ਚਿੱਲੇ ਆਪਣੇ ਦੇਖੋ ਕਿੰਨੇ ਨਰਮ ਮੁਲਾਇਮ ਬਿਲਕੁਲ ਰੂੰ ਵਰਗੇ ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਇਹ ਚਿੱਲੇ ਬਣਾਓ ਤੇ ਬਣਾ ਕੇ ਇੰਜੋਏ ਕਰੋ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।